ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਸਮਾਣੇ ਤੋਂ ਗੁਰਾਂ ਦੀ ਵਹੀਰ ਆਰੰਭ ਹੋਈ, ਸੋ ਪੜਾਅ ਦਰ ਪੜਾਅ ਆਉਂਦੇ ਹੋਏ ਅੱਜ ਅਸੀਂ ਨਿਰਮਲ ਕੁਟੀਆ ਜੌਹਲਾਂ ਮਹਾਂਪੁਰਖ ਸੰਤ ਬਾਬਾ ਜੀਤ ਸਿੰਘ ਜੀ ਉਹਨਾਂ ਦੇ ਪਾਸ ਸਾਰੇ ਗੁਰੂ ਕੇ ਰੂਪ ਪੰਜ ਪਿਆਰੇ ਖਾਲਸਾ ਆਇਆ ਤੇ ਮਹਾਂਪੁਰਖਾਂ ਦੇ ਨਾਲ ਪ੍ਰੇਮ ਪਿਆਰ ਦੇ ਬਚਨ ਹੋਣ ਦੇ ਨੇ। ਸੋ ਬਾਬਾ ਜੀ, ਅਸੀਂ ਚਾਹਾਂਗੇ ਕਿ ਇਸ ਮੌਕੇ ਆਪ ਜੀ ਇਸ ਵਹੀਰ ਬਾਰੇ ਜਾਂ ਕੋਈ ਪਿਆਰ ਦੇ ਬਚਨ ਗੁਰੂ ਕੀਆਂ ਸੰਗਤਾਂ ਨਾਲ ਸਾਂਝੇ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਸਾਧ ਸੰਗਤ, ਸਤਿਗੁਰਾਂ ਨੇ ਸਾਨੂੰ ਬਾਣੀ ਵਿੱਚ ਕਿਰਪਾ ਕੀਤੀ, ਸਮਝਾਇਆ ਵੀ ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਸਤਿਗੁਰ ਜੇਵੜ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ। ਸਾਰੇ ਧਰਮ ਗ੍ਰੰਥ ਜਿੰਨੇ ਹਨ ਸਾਰੇ ਸਤਿਕਾਰਯੋਗ ਆ, ਪਰ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਸਤਿਕਾਰ ਹੋਣਾ ਚਾਹੀਦਾ, ਸਾਨੂੰ ਉਸ ਤਰੀਕੇ ਨਾਲ ਕਰਨਾ ਚਾਹੀਦਾ। ਜੋ ਕਲਯੁਗ ਦੇ ਮਾਲਕ ਦਸਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੰਪਾਦਨਾ ਕੀਤੀ ਸੀ ਸੋਲਾਂ ਸੌ ਚਾਰ ਵਿੱਚ। ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾਇਆ ਸੀਗਾ। ਸਮੇਂ ਸਮੇਂ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਨਾਲ ਵੀ ਰੱਖਦੇ ਰਹੇ। ਸਮਾਂ ਆਇਆ ਸਾਹਿਬ ਕਮਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ, ਜਿਨ੍ਹਾਂ ਨੇ ਸਤਾਰਾਂ ਸੌ ਛਪੰਜਾ ਬਿਕਰਮੀ ਨੂੰ ਇੱਕ ਵਿਸਾਖ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਕਿਰਪਾ ਕੀਤੀ ਵੀ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਪਰਮਾਤਮਾ ਕੀ ਮੌਜ।
ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਗਰੀਬ ਨਵਾਜ ਨੇ ਆਪਣੇ ਜੀਵਨ 'ਚ ਬਹੁਤ, ਆਪਾਂ ਜੇ ਕਹਿ ਲਈਏ, ਦੁਨਿਆਵੀ ਕਸ਼ਟ ਵੀ ਝੱਲੇ, ਬੜਾ ਸੰਘਰਸ਼ ਵੀ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਝੱਲਿਆ ਕੀਤਾ। ਜਿਹੜੇ ਗਰੀਬ ਨਵਾਜ ਸੱਚੇ ਪਾਤਸ਼ਾਹ ਆਪਣਾ ਸਾਰਾ ਜੀ ਜ਼ਿੰਦਗੀ ਦਾ ਪੜਾਅ ਮੁਕਾਉਂਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਛੱਡਿਆ, ਪਰਿਵਾਰ ਦਾ ਵਿਛੋੜਾ ਹੋਇਆ, ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਸਰਹੰਦ, ਵੱਡੇ ਚਮਕੌਰ ਗੜ੍ਹੀ ਵਿੱਚ, ਆਪ ਮਹਾਰਾਜ ਜੀ ਮਾਛੂ ਦੇ ਮਾਛੀਵਾੜੇ ਜੰਗਲਾਂ ਵਿੱਚ। ਉਪਰੰਤ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਬੋ ਤਲਵੰਡੀ ਪੜਾਅ ਕੀਤਾ। ਉੱਥੋਂ ਗਰੀਬ ਨਵਾਜ ਸੱਚੇ ਪਾਤਸ਼ਾਹ ਚਾਲੇ ਪਾਏ, ਨੰਦੇੜ ਨੂੰ ਕਹਿੰਦੇ ਸੀ ਜਾਣਾ। ਮਹਾਰਾਜ ਪਿੰਡਾਂ ਵਿੱਚ ਹੀ ਹੁੰਦੇ ਹੋਏ, ਸ਼ਹਿਰਾਂ 'ਚ ਹੀ ਹੁੰਦੇ ਹੋਏ ਨੰਦੇੜ ਦੀ ਧਰਤੀ 'ਤੇ ਪਹੁੰਚਦੇ ਆ। ਜੋ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਲੀ ਜਗ੍ਹਾ ਆ, ਉਹ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਅਸਥਾਨ ਤੋਂ ਤੀਰ ਚਲਾ ਕੇ ਪ੍ਰਗਟ ਕੀਤੀ, ਕਿਰਪਾ ਕੀਤੀ ਵੀ ਸਾਡਾ ਇਹ ਸਤਯੁਗੀ ਅਸਥਾਨ ਆ।
ਉੱਥੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਨੇ ਬਹੁਤ ਕੌਤਕ ਕੀਤੇ, ਬੇਅੰਤ ਜੀਵਾਂ ਦਾ ਭਲਾ ਕੀਤਾ। ਉਪਰੰਤ ਮਹਾਰਾਜ ਭਾਈ ਦਇਆ ਸਿੰਘ ਨੂੰ ਪਿਆਰ ਦੇ ਬਚਨ ਕਰ ਰਹੇ ਵੀ ਭਾਈ ਦਇਆ ਸਿੰਘ ਜੀ, ਜੋ ਵੀ ਭਾਂਡਾ ਘੜਿਆ ਉਹ ਇੱਕ ਦਿਨ ਭੱਜਣਾ ਜ਼ਰੂਰ ਹੈ। ਸਾਡਾ ਕਹਿੰਦੇ ਸਮਾਂ ਆਇਆ, ਸੱਚਖੰਡ ਨੂੰ ਜਾ ਰਹੇ ਨੇ। ਕਹਿੰਦੇ ਭਾਈ ਦਇਆ ਸਿੰਘ ਨੇ ਬੇਨਤੀ ਕੀਤੀ ਵੀ ਸਾਡੀ ਬਾਂਹ ਕਿਹਨੂੰ ਫੜਾਈ, ਅਸੀਂ ਨਮਸਕਾਰ ਕਿੱਥੇ ਕਰਾਂਗੇ, ਬੇਨਤੀ ਕਿੱਥੇ ਕਰਾਂਗੇ, ਬੇਗਾਨਾ ਮੁਲਕ ਆ। ਤੇ ਗਰੀਬ ਨਵਾਜ਼ ਨੇ ਕਿਰਪਾ ਕੀਤੀ ਵੀ ਅੰਮ੍ਰਿਤ ਵੇਲੇ ਦੀਵਾਨ ਸਜਾਓ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੋ, ਅਸੀਂ ਵੀ ਦਰਸ਼ਨ ਕਰਾਂਗੇ। ਆਸਾ ਦੀ ਵਾਰ ਦਾ ਕੀਰਤਨ ਹੋਇਆ। ਸਜੇ ਦੀਵਾਨ 'ਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਰਸ਼ਨ ਦਿੱਤੇ ਤਾਂ ਕਿਰਪਾ ਕੀਤੀ ਖਾਲਸੇ ਨੂੰ ਸੰਬੋਧਨ ਕਰਕੇ ਵੀ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਸੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਮਨਾਂ 'ਚ ਬਹੁਤ ਪਿਆਰ ਆ। ਇੱਕ ਸਮੇਂ ਅੰਗਰੇਜ਼ਾਂ ਨੇ ਵੀ ਪਰਖ ਕਰਨ ਵਾਸਤੇ ਗੱਲ ਕੀਤੀ, ਕਹਿੰਦੇ ਸਾਰੇ ਧਰਮ ਗ੍ਰੰਥ ਲੈ ਕੇ ਆਓ ਆਪੋ ਆਪਣਾ, ਈਸਾਈ ਵੀ ਲਿਆਉਣ, ਮੁਸਲਮਾਨ ਵੀ ਲਿਆਉਣ, ਪਾਰਸੀ ਵੀ ਲਿਆਉਣ, ਜਿਹਨੇ ਜਿੰਨਾ ਸਾਰੇ ਲੈ ਕੇ ਆਓ, ਸਿੱਖ ਵੀ ਲੈ ਕੇ ਆਉਣ। ਉਹ ਕਹਿੰਦੇ ਕਿਸੇ ਨੇ ਨਾ ਆਪਣੇ ਕੱਪੜੇ ਲਪੇਟ ਕੇ ਬਗਲ 'ਚ ਲਿਆ ਸੀਗਾ, ਕਿਸੇ ਨੇ ਕੱਪੜੇ ਲਪੇਟ ਕੇ ਆਪਣਾ ਗ੍ਰੰਥ ਪਿਛਲੇ ਪਾਸੇ ਬੈਗ ਪਾਸੇ ਫੜਿਆ ਸੀਗਾ, ਕਿਸੇ ਨੇ ਕਿੱਦਾਂ ਲਿਆਂਦਾ, ਕਿਸੇ ਨੇ ਕਿੱਦਾਂ ਲਿਆਂਦਾ। ਪਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਉੱਥੇ ਲਿਜਾਉਣ ਵਾਸਤੇ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਉਹਨੇ ਸੰਗਤ ਤਿਆਰ ਕੀਤੀ, ਹਾਥੀ ਲਿਆ, ਉਹਦੇ ਉੱਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਹੌਜਾ ਪਾ ਕੇ ਸਜਾ ਕੇ ਪਾਤਸ਼ਾਹ ਨੇ ਨੂੰ ਮਹਾਰਾਜ ਆਪ ਬਾਬੇ ਚੌਰ ਸੇਵਾ ਕੀਤੀ।
ਹੂੰ
ਮੋਹਰੇ ਜਲ ਛਿੜਕਦੇ ਜਾ ਰਹੇ ਆ, ਪਿੱਛੇ ਪੰਜ ਪਿਆਰੇ ਨਿਸ਼ਾਨ ਕਿਰਪਾਨਾਂ ਵਾਲੇ ਨਿਸ਼ਾਨਾਂ ਵਾਲੇ ਜਾ ਰਹੇ ਆ, ਬੇਅੰਤ ਸੰਗਤਾਂ ਆ। ਜਿਹੜੇ ਵੀ ਮੋਹਰੇ ਸੰਗਤ ਮਿਲਦੀ ਆ ਜੋੜੇ ਲਾ ਕੇ ਸਿਰ ਢੱਕ ਕੇ ਨਮਸਕਾਰ ਕਰਦੇ ਆ।
ਹੂੰ
ਇਹ ਜਗ੍ਹਾ ਰੱਖੀ ਦਿੱਲੀ ਵਿੱਚ ਕਹਿੰਦੇ ਜਦੋਂ ਉੱਥੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਹੁੰਚਦੇ ਆ, ਜਿਹੜੇ ਅਫਸਰ ਸੀ ਗੋਰੇ ਉਹ ਵੀ ਕਹਿੰਦੇ ਸਿਰ ਢੱਕ ਕੇ ਫਿਰ ਹੱਥ ਜੋੜ ਕੇ ਜੋੜੇ ਲਾਹ ਕੇ ਖੜ੍ਹੇ ਹੋਏ। ਉਹਨੇ ਵੀ ਨਮਸਕਾਰ ਕੀਤੀ। ਉਹਨੇ ਫਿਰ ਕਿਹਾ ਵੀ ਸਾਰਿਆਂ ਗ੍ਰੰਥਾਂ ਚੋਂ ਸਰਬੋਤਮ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹ ਕੋਈ ਮੰਦਭਾਗਾ ਸਮਾਂ ਐਸਾ ਵਰਤ ਰਿਹਾ ਜਿਹਦੇ ਵਿੱਚ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਦੋਖੀਆਂ ਨੇ ਕਈ ਤਰ੍ਹਾਂ ਦੀ ਮਹਾਰਾਜ ਦੀ ਬੇਅਦਬੀ ਕਰਨ ਦੇ ਦੀਆਂ ਬੇਨਤਾਂ ਬਣਾਈਆਂ, ਕਈ ਤਰੀਕੇ ਵਰਤੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗੁਰੂਆਂ ਦੇ ਗੁਰੂ ਆ, ਪੀਰਾਂ ਦੇ ਪੀਰ ਆ, ਸਾਂਝੇ ਸਤਿਗੁਰੂ ਆ।
ਹੂੰ
ਇਹਦੇ 'ਚ ਜਿਹੜਾ ਵੀ ਬਾਣੀ ਪੜ੍ਹ ਕੇ ਮਹਾਰਾਜ ਸਿੱਖਿਆ ਲਊਗਾ ਉਹਦਾ ਜੀਵਨ ਦਾ ਭਲਾ ਹੋ ਜਾਂਦਾ।
ਹੂੰ
ਮਹਾਰਾਜ ਸਾਰਿਆਂ ਨੂੰ ਸੇਧ ਬਖਸ਼ਦੇ ਆ। ਜਿਹਦੇ ਬਚਨ ਲਿਖਿਆ ਵੀ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਂ ਵਰਨਾਂ ਨੂੰ ਸਾਂਝਾ, ਗੁਰਮੁਖ ਨਾਮ ਜਪੇ ਸੋ ਉਤਰੇ ਕਲ ਮਹਿ ਘਟ ਘਟ ਨਾਨਕ ਮਾਝਾ।
ਸਾਂਝਾ। ਹੂੰ
ਧੰਨ ਗੁਰੂ ਜੀ ਸੱਚੇ ਪਾਤਸ਼ਾਹ ਨੇ ਕਿਸੇ ਨਾਲ ਵਿਤਕਰਾ ਨਹੀਂ ਰੱਖਿਆ ਵੀ ਤੂੰ ਬਾਣੀ ਨਹੀਂ ਪੜ੍ਹ ਸਕਦਾ, ਤੂੰ ਨਾਮ ਨਹੀਂ ਜਪ ਸਕਦਾ।
ਹੂੰ
ਲੋੜ ਆ ਗੁਰੂ ਸਾਹਿਬ ਦੀ ਬਾਣੀ ਦੀ ਸਤਿਕਾਰ ਕਰਨ ਦੀ, ਗੁਰੂ ਸਾਹਿਬ ਦੇ ਆਸ਼ੇ ਨੂੰ ਸਮਝਣ ਦੀ।
ਹੂੰ
ਜਿਹੜਾ ਗੁਰੂ ਸਾਹਿਬ ਦਾ ਆਸ਼ਾ ਸਮਝਦਾ, ਗੁਰੂ ਦੀ ਬਾਣੀ ਨੂੰ ਸਮਝ ਲੈਂਦਾ, ਉਹਦਾ ਜੀਵਨ ਸਫਲਾ ਹੋ ਜਾਂਦਾ, ਉਹਦਾ ਜੰਮਣ ਮਰਨ ਜਿਹੜਾ ਉਹ ਕੱਟਿਆ ਜਾਂਦਾ।
ਹੂੰ
ਸੋ ਗਰੀਬ ਨਵਾਜ ਨੇ ਬਾਣੀ ਬਚਨ ਕੀਤੇ ਵੀ ਇਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਮਹਾਰਾਜ ਕਿਰਪਾ ਕਰਦੇ ਗੁਰਬਾਣੀ ਗਾਵੋ ਭਾਈ, ਇਹ ਸਫਲ ਸਦਾ ਸੁਖਦਾਈ। ਗੁਰਬਾਣੀ ਹੀ ਜੁਗ ਮੈਂ ਚਾਨਣ, ਕਰਮ ਵਸੇ ਮਨ ਆਏ। ਧੰਨ ਗੁਰੂ ਅਮਰਦਾਸ ਪਾਤਸ਼ਾਹ ਬਚਨ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਗਾਵੋ ਸੱਚੀ ਬਾਣੀ,
ਬਾਣੀ ਦਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ।
ਬਾਣੀ ਸਿਰ ਬਾਣੀ,
ਜਿਸ ਬਾਣੀ ਬਚਨ ਇਹ ਵੀ ਲਿਖੇ ਸਤਿਗੁਰਾਂ ਨੇ, ਇਹ ਬਾਣੀ ਗੁਰੂ, ਗੁਰੂ ਹੈ ਬਾਣੀ, ਇਹ ਵਿੱਚ ਬਾਣੀ ਅੰਮ੍ਰਿਤ ਸਾਰੇ।
ਵਿੱਚ ਬਾਣੀ ਅੰਮ੍ਰਿਤ ਸਾਰੇ
ਗੁਰਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ।
ਨਿਸਤਾਰੇ।
ਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਕਿਸੇ ਨੂੰ ਵਿਤਕਰਾ ਨਹੀਂ ਕਰਦੇ, ਕਿਸੇ ਨੂੰ ਮੱਥਾ ਟੇਕਣ ਤੋਂ ਰੋਕਦੇ ਨਹੀਂ, ਕਿਸੇ ਨੂੰ ਪੜ੍ਹਨ ਤੋਂ ਰੋਕਦੇ ਨਹੀਂ, ਕਹਿੰਦੇ ਸਾਰੇ ਪੜ੍ਹ ਸਕਦੇ।
ਹੂੰ
ਲੋੜ ਆ ਪਿਆਰ ਭਾਵਨਾ ਸ਼ਰਧਾ ਦੀ।
ਹੂੰ
ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਸ ਗੱਲ ਨੂੰ ਲੈ ਕੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਆ, ਉਹ ਸਿੰਘ ਸਮਾਣੇ ਦੇ ਟਾਵਰ ਦੇ ਵਿੱਚ ਬੈਠੇ ਨੂੰ ਪੰਦਰਾਂ ਮਹੀਨੇ ਹੋ ਚੱਲੇ ਆ, ਤੇ ਸਰਕਾਰ ਕੋਈ ਕਾਨੂੰਨ ਬਣਾ ਦੇਵੇ, ਕੋਈ ਜਿਹੜਾ ਬੇਅਦਬੀ ਕਰਦਾ ਉਹਦੇ ਵਾਸਤੇ ਨਾ ਕੋਈ ਐਸੀ ਸਜ਼ਾ ਹੋਵੇ ਜਿਹੜਾ ਕੋਈ ਮੁੜ ਕੇ ਐਸੇ ਮਾੜੇ ਕਦਮ ਨਾ ਚੱਕੇ, ਮਾੜੀ ਉਹਦੇ ਮਨ 'ਚ ਭਾਵਨਾ ਨਾ ਆਵੇ।
ਹੂੰ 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 ਹੂੰ
ਤੇ ਗੁਰੂ ਸਾਹਿਬ ਦੇ ਸਤਿਕਾਰ ਕਰਨ ਵਾਸਤੇ ਉਹਨੇ ਇਹ ਉਦਮ ਕੀਤਾ ਸੀਗਾ। ਗੁਰੂ ਸਾਹਿਬ ਨੇ ਪਤਾ ਨਹੀਂ ਉਹਦੇ ਮਨ 'ਚ ਕੀ ਬਲਬਲਾ ਲਿਆਂਦਾ, ਕੀ ਉੱਤੇ ਪਿਆਰ ਬਖਸ਼ਿਆ, ਜਿਹੜਾ ਉਹ ਇੱਥੇ ਚਾਰ ਸੌ ਫੁੱਟ ਜਾ ਕੇ ਬੈਠਾ ਹੈ। ਇਹ ਮਹੀਨੇ ਵੀ ਪੰਦਰਾਂ ਹੋ ਗਏ
ਬਾਣੀ ਪੜ੍ਹੀ ਜਾਂਦੇ ਜੀ ਬਾਬਾ ਜੀ, ਬਾਣੀ ਪੜ੍ਹੀ ਜਾਂਦੇ ਆ, ਨਾਮ ਜਪੀ ਜਾਂਦੇ, ਬਾਣੀ ਚੰਡੀ ਦੀ ਵਾਰ ਦੇ ਪਾਠ ਕਰੀ ਜਾਂਦੇ ਆ।
ਤੇ ਬਾਣੀ ਪੜ੍ਹਦੇ ਆ, ਨਾਮ ਜਪਦੇ ਆ, ਸਭ ਅੱਗੇ ਅਰਦਾਸ ਕਰਦੇ ਆ। ਉਹਨਾਂ ਦੀ ਭਾਵਨਾ ਦੇਖ ਕੇ ਬੇਅੰਤ ਸੰਗਤਾਂ ਅਰਦਾਸਾਂ ਵੀ ਕਰਦੀਆਂ ਤੇ ਸਮੇਂ ਸਮੇਂ ਅਨੁਸਾਰ ਸਰਕਾਰ ਕੋਲ ਮੰਗ ਵੀ ਕੀਤੀ।
ਹੂੰ
ਸੋ ਇਸੇ ਮੰਗ ਤੋਂ ਸਰਕਾਰ ਨੇ ਕਹਿੰਦੇ ਮੰਨ ਤਾਂ ਲਿਆ ਆ, ਪਰ ਇਹ ਲਾਗੂ ਨਹੀਂ ਹੋ ਰਿਹਾ।
ਹੂੰ ਹੂੰ
ਇਸੇ ਗੱਲ ਨੂੰ ਲਾਗੂ ਕਰਾਉਣ ਵਾਸਤੇ ਸੰਗਤ ਨੇ ਉਪਰਾਲਾ ਕੀਤਾ। ਸਮਾਣੇ ਤੋਂ ਇੱਕ ਤਰੀਕ ਤੋਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ, ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ, ਨਿਸ਼ਾਨਾਂ ਦੀ ਅਗਵਾਈ ਵਿੱਚ ਸੰਗਤਾਂ ਪੜਾਅ ਦਾ ਪੜਾਅ ਚੱਲਦੀਆਂ ਚੱਲਦੀਆਂ ਅੱਜ ਜਲੰਧਰ ਪਹੁੰਚੀਆਂ।
ਹੂੰ ਹੂੰ
ਇਹਨਾਂ ਦਾ ਪੜਾਅ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਤਸ਼ਾਹ ਦਾ ਲੰਮੇ ਪਿੰਡ ਛੇਵੇਂ ਸਰਵ ਸਥਾਨ ਦੇ ਉੱਤੇ ਹੋਇਆ।
ਹੂੰ
ਪੰਜ ਪਿਆਰੇ ਸਾਹਿਬਾਨ ਸਤਿਗੁਰਾਂ ਰੂਪ ਖਾਲਸੇ ਰੂਪ ਵਿੱਚ ਨਿਸ਼ਾਨਾਂ ਵਾਲੇ ਭਾਈ ਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਸੰਗਤ ਟੀ ਵੀ ਦੇ ਪੱਤਰਕਾਰ ਆ, ਉਹ ਲੈ ਕੇ ਨਿਰਮਲ ਕੁਟੀਆ ਜੌਹਲਾਂ ਸੰਤ ਬਾਬਾ ਬਸੰਤ ਸਿੰਘ ਤਪ ਸਥਾਨ 'ਤੇ ਪਹੁੰਚੇ ਆ। ਇੱਥੇ ਆਇਆ ਤੇ ਜੀ ਆਇਆਂ ਨੂੰ ਕਹਿੰਦੇ ਆ, ਸਤਿਕਾਰ ਕਰਦੇ ਆ, ਮਨੋਂ ਕਰਦੇ ਆ, ਭਾਵਨਾ ਕਰਦੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਕਿਰਪਾ ਕੀਤੀ ਵੀ ਖਾਲਸਾ ਪੰਜਾਂ 'ਚ ਵਰਤੂਗਾ, ਅਸੀਂ ਪੰਜਾਂ 'ਚ ਵਰਤਾਂਗੇ। ਸੋ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੇ ਤੂੰ ਨਿਵਾਸ। ਪਾਤਸ਼ਾਹ ਕਿਰਪਾ ਕੀਤੀ ਹੈ। ਸਾਰੇ ਸਿੰਘਾਂ ਨੂੰ ਜੀ ਆਇਆਂ ਨੂੰ ਚਰਨਾਂ ਦੇ ਨਮਸਕਾਰ। ਗਰੀਬ ਨਾਲ ਕਿਰਪਾ ਕਰਨ, ਸਾਨੂੰ ਇੱਦਾਂ ਹੀ ਪਿਆਰ ਬਖਸ਼ਦੇ ਰਹਿਣ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਇਹ ਕਾਰਜ ਆਰੰਭਿਆ, ਜਿਨ ਸੱਚੇ ਪਾਤਸ਼ਾਹ ਧੰਨ ਜਿਸ ਕਾ ਕਾਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ।
ਹੂੰ ਕਿਆ ਵਿਚਾਰਾ ਰਾ।
ਗਰੀਬ ਨਾਲ ਇਹ ਕਾਰਜ ਨੂੰ ਆਪ ਨੇ ਸਫਲਾ ਕਰਨਾ, ਸਫਲਤਾ ਬਖਸ਼ਣੀ ਹੈ, ਸਿਰੇ ਚੜ੍ਹਾਉਣਾ ਤੇ ਸਾਰੇ ਸਿੰਘਾਂ ਦੀ ਕੀਤੀ ਸੇਵਾ ਥਾਂ ਪਾਉਣੀ ਆ। ਗਰੀਬ ਨਾਲ ਸੱਚੇ ਪਾਤਸ਼ਾਹ ਇੱਕ ਵਾਰੀ ਫੇਰ ਇੱਥੇ ਆਉਣ ਤੇ ਭਾਈ ਗੁਰਪ੍ਰੀਤ ਸਿੰਘ ਹੋਣਾਂ ਸਮੇਤ ਪੰਜ ਸਿੰਘਾਂ ਦੇ ਨਿਸ਼ਾਨਾਂ ਵਾਲਿਆਂ ਤੇ ਜਿੰਨੇ ਵੀ ਸਿੰਘ ਆਏ ਗ੍ਰੰਥੀ ਸਾਹਿਬ ਸਾਰਿਆਂ ਨੂੰ ਜੀ ਆਇਆਂ ਨੂੰ ਹੱਥ ਜੋੜ ਕੇ ਨਿਮਰਤਾ ਨਾਲ ਭੁੱਲਾਂ ਚੁੱਕਾਂ ਦੀ ਖਿਮਾ।
ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। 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 ਬਾਬਾ ਜੀ, ਇਹ ਬਾਬਾ ਅਮਰ ਸਿੰਘ ਦੀ ਕਾਰ ਸੇਵਾ।
ਸਿੰਘ ਗੁਰੂ ਦਾ ਮੋਰਚੇ ਡਟ ਗਿਆ, ਸਾਢੇ ਚਾਰ ਸੌ ਦਿਨ ਵੀ ਟੱਪ ਗਿਆ।
ਹਾਂਜੀ, ਪਟਿਆਲੇ ਤੋਂ ਕਾਰ ਸੇਵਾ ਵਾਲੇ। ਸਤਿ ਸ੍ਰੀ ਅਕਾਲ।
ਲੂ ਧੁੱਪਾਂ ਮੀਂਹ ਗੜੇ ਕੀ ਕੱਕਰ,
ਇਹ ਗ੍ਰੰਥੀ ਸਾਹਿਬ ਜੀ ਧਮਤਾਨ ਸਾਹਿਬ ਤੋਂ ਜੀ।
ਪ੍ਰਸ਼ਾਦ ਗੁਰੂ ਦਾ ਸਮਝ ਕੇ ਛਕ ਗਿਆ। ਚੇਲੇ ਤੇ ਉਸ ਤਰਸ ਜਾਨ ਆਇਆ,
ਸਤਿ ਸ੍ਰੀ ਅਕਾਲ।
ਕਮਰ ਕਸੇ ਕਰ ਚੱਲ ਪਿਆ ਪੀਰ।
ਆ ਬਾਬਾ ਬੋਲੋ ਜੀ। ਚਲ।
ਗੁਰਾਂ ਤੋਰੀ ਏ ਵਹੀਰ, ਭੈਣਾ ਚੱਲ ਤੂੰ ਮੇਰੇ ਵੀਰ।
ਸਤਿ ਸ੍ਰੀ ਅਕਾਲ।
ਪੁੱਟੇਗਾ ਕਦਮ ਗੁਰੂ ਲਈ, ਹੋ ਜਾਊ ਤੇਰਾ ਸਫਲ ਸ਼ਰੀਰ। ਗੁਰਾਂ ਤੋਰੀ ਏ ਵਹੀਰ, ਭੈਣਾ ਚੱਲ ਤੂੰ ਮੇਰੇ ਵੀਰ।
ਸਤਿ ਸ੍ਰੀ ਅਕਾਲ।
ਨਿਤ ਦਿਨ ਕਰਦੇ ਦੁਸ਼ਟ ਬੇਅਦਬੀ, ਗੁਰਾਂ ਦੀ ਧਰਤ ਹਨੇਰਾ ਛਾਇਆ। ਚਾਨਣ ਦਾ ਜੋ ਨਾਮ ਏ ਦੂਜਾ, ਜਾਨ ਮੋਇਆਂ ਵਿੱਚ ਪਾਉਣ ਹੈ ਆਇਆ। ਚੱਲ ਆਇਆ ਏ ਤੇਰੀ ਬਰੂਹੀ,
ਸਿੰਘ ਖੜੀ ਦਿਓ ਜੀ, ਸਿੰਘ ਖੜੀ ਆ। ਖਾਸੇ ਅੱਗੇ ਆ ਜਾਓ, ਅੱਗੇ ਆ ਜਾਓ।
ਜਗਾਵਣ ਲਈ ਸੁੱਤੀ ਜ਼ਮੀਰ।
ਬਾਬਾ ਜੀ, ਤੁਸੀਂ ਥੋੜ੍ਹਾ ਇੱਧਰ ਨੂੰ ਆ ਜਾਓ ਬਾਬਾ ਜੀ।
ਗੁਰਾਂ ਤੋਰੀ ਏ ਵਹੀਰ, ਭੈਣਾ ਚੱਲ ਤੂੰ ਮੇਰੇ ਵੀਰ।
ਨਿਕਲ ਚਲੇ।
ਪੁੱਟੇਗਾ ਕਦਮ ਗੁਰੂ ਲਈ, ਹੋ ਜਾਊ ਤੇਰਾ ਸਫਲ ਸ਼ਰੀਰ। ਗੁਰਾਂ ਤੋਰੀ ਏ ਵਹੀਰ, ਭੈਣਾ ਚੱਲ ਤੂੰ ਮੇਰੇ ਵੀਰ।